Channel Punjabi ਦੇਖ ਰਹੇ ਦਰਸ਼ਕਾਂ ਦਾ ਪ੍ਰੋਗਰਾਮ ਯੂ ਐਸ ਏ ਟਾਈਮਜ਼ ਵਿੱਚ ਬਹੁਤ-ਬਹੁਤ ਸਵਾਗਤ। ਦੋਸਤੋ, ਹਾਜ਼ਰ ਹਾਂ ਅੱਜ ਅੱਜ ਦੇ ਕੁਝ ਮਸਲੇ, ਅੱਜ ਦੀਆਂ ਕੁਝ ਗੱਲਾਂ ਤੋਂ ਤੁਹਾਡੇ ਨਾਲ ਸਾਂਝੀਆਂ ਕਰਨ ਲਈ। ਸਭ ਤੋਂ ਪਹਿਲਾਂ ਅਮਰੀਕਾ ਵਿੱਚ ਸੋਸ਼ਲ ਸਿਕਿਉਰਿਟੀ ਦਾ ਰੌਲਾ ਰੱਪਾ ਪਿਆ, ਇਹਦੇ ਬਾਰੇ ਗੱਲਬਾਤ ਕਰਨੀ ਹੈ। ਦੂਜਾ, ਮੈਕਸੀਕੋ ਦੀ ਸਰਕਾਰ ਗੂਗਲ ਉੱਤੇ ਕੇਸ ਕਰ ਰਹੀ ਹੈ। ਤੀਜੀ ਗੱਲਬਾਤ ਕਰਨੀ ਹੈ, ਅਮਰੀਕਾ ਦੇ ਵਿੱਚ ਹੜ੍ਹਾਂ ਨਾਲ ਤਬਾਹੀ ਹਜੇ ਤੱਕ ਜਾਰੀ ਹੈ। ਚੌਥੀ ਗੱਲਬਾਤ ਕਰਨੀ ਹੈ, ਇੱਥੇ ਕਿੰਗ ਕਾਉਂਟੀ ਸਿਆਟਲ ਦੇ ਵਿੱਚ ਗੈਰ ਕਾਨੂੰਨੀ ਖਾਣੇ ਦੇ ਜਿਹੜੇ ਟਰੱਕਾਂ ਸੰਬੰਧੀ ਚੇਤਾਵਨੀ ਹੈ। ਤੇ ਆਖਰ ਦੇ ਵਿੱਚ ਆਪਾਂ ਗੱਲਬਾਤ ਕਰਨੀ ਹੈ, ਅਮਰੀਕਾ ਤੇ ਰੂਸ ਦੇ ਵਿਚਕਾਰ ਇਸ ਵੇਲੇ ਗੱਲਬਾਤ ਸਾਊਦੀ ਅਰਬ ਦੇ ਵਿੱਚ ਹੋਈ ਹੈ, ਉਹਦੇ ਬਾਰੇ ਅਪਡੇਟ ਤੁਹਾਡੇ ਨਾਲ ਸਾਂਝੀ ਕਰਨੀ ਹੈ। ਸਭ ਤੋਂ ਪਹਿਲਾ ਮਸਲਾ ਸੋਸ਼ਲ ਸਿਕਿਉਰਿਟੀ ਦਾ। ਸੋਸ਼ਲ ਸਿਕਿਉਰਿਟੀ ਦੇ ਚੀਫ ਨੇ Michelle King. Michelle King, acting head of Social Security, ਨੇ ਰਿਜ਼ਾਈਨ ਕਰਤਾ। ਉਹ ਕਹਿੰਦੀ ਵੀ ਮੈਂ ਰਿਜ਼ਾਈਨ ਕਰ ਰਹੀ ਹਾਂ ਆਪਣੀ ਨੌਕਰੀ ਤੋਂ ਕਿਉਂਕਿ ਐਲਨ ਮਸਕ ਦੇ ਨਾਲ ਸਹਿਮਤੀ ਨਹੀਂ ਆ। ਅਮਰੀਕਾ ਦੇ ਵਿੱਚ ਜਿਹੜੀਆਂ ਡੋਜ ਸਰਵਿਸਿਜ਼ ਨੇ, ਡਿਪਾਰਟਮੈਂਟ ਆਫ ਗਵਰਨਮੈਂਟ ਐਫੀਸ਼ੀਐਂਸੀ, ਜਿਹੜਾ ਮਸਕ ਗਰੁੱਪ ਆ ਉਹ ਡਾਟੇ ਦੀ ਐਕਸੈਸ ਚਾਹੁੰਦਾ ਆ। ਇਹ ਵੱਖ-ਵੱਖ ਥਾਵਾਂ ਦੇ ਉੱਤੇ ਬੜਾ ਵੱਡਾ ਵਿਵਾਦ ਆ ਇਸ ਵੇਲੇ ਕਿ ਐਲਨ ਮਸਕ ਨੂੰ ਇਹ ਐਕਸੈਸ ਦੇਣੀ ਚਾਹੀਦੀ ਆ ਕਿ ਨਹੀਂ। ਜਿਹੜੇ ਐਲਨ ਮਸਕ ਆ, ਇਹਨਾਂ ਨੇ ਬਹੁਤ ਸਾਰੇ ਸੰਵੇਦਨਸ਼ੀਲ ਸਰਕਾਰੀ ਅੰਕੜਿਆਂ ਨੂੰ ਦੇਖਣ ਦੀ ਕੋਸ਼ਿਸ਼ ਕੀਤੀ ਹੈ, ਪਰ ਜਿਹੜੀ ਮਿਸ਼ੇਲ ਕਿੰਗ ਸੀ, ਇਹਨੇ ਇਸ ਗੱਲ ਤੋਂ ਨਾ ਕਰ ਦਿੱਤੀ ਕਿ ਤੁਹਾਨੂੰ ਅਸੀਂ ਇਹ ਐਕਸੈਸ ਨਹੀਂ ਦੇਣੀ, ਤੁਹਾਨੂੰ ਅਸੀਂ ਇਹ ਪਾਸਵਰਡ ਨਹੀਂ ਦੇਣੇ, ਤੁਸੀਂ ਸਾਡੇ ਕੰਪਿਊਟਰ ਨਹੀਂ ਚੈੱਕ ਕਰ ਸਕਦੇ। ਜਿਹੜੀ ਨਵੇਂ ਲੀਡਰ ਦੀ ਅਪਾਇੰਟਮੈਂਟ ਕੀਤੀ ਗਈ ਹੈ, ਹੁਣ ਰਾਸ਼ਟਰਪਤੀ ਟਰੰਪ ਨੇ ਕਿੰਗ ਨੂੰ ਰਿਪਲੇਸ ਕਰ ਦਿੱਤਾ। ਲੀਲੈਂਡ ਡਿਊਡੇਕ ਸੋਸ਼ਲ ਸਿਕਿਉਰਿਟੀ ਫਰਾਡ ਇਨਵੈਸਟੀਗੇਟਰ ਲਾ ਦਿੱਤਾ ਗਿਆ। ਰੌਲਾ ਕੀ ਆ? ਲੀਡਰਸ਼ਿਪ ਦਾ ਰੌਲਾ ਇਹ ਆ, ਬਹੁਤ ਸਾਰੇ ਜਿਹੜੇ ਐਕਸਪਰਟ ਨੇ ਉਹ ਇਸ ਵੇਲੇ ਚਿੰਤਤ ਇਸ ਗੱਲ ਤੋਂ ਨੇ ਕਿ ਡੋਨਲਡ ਟਰੰਪ ਨੇ ਜਿਹੜੇ ਜ਼ਿਆਦਾ ਤਜਰਬੇਕਾਰ ਬੰਦੇ ਸੀ ਉਹਨਾਂ ਨੂੰ ਰੱਖਣ ਦੀ ਥਾਂ ਦੇ ਉੱਤੇ ਡੁਡੇਕ, ਜਿਹੜੇ ਕਿ ਬਿਲਕੁਲ ਨਵੇਂ ਆ, ਉਹਨਾਂ ਨੂੰ ਸਿਲੈਕਟ ਕਰ ਲਿਆ। ਇਹਦੇ ਨਾਲ ਰਿਸਕ ਹੋ ਸਕਦਾ। ਡਰ ਇਹ ਆ, ਕੁਝ ਲੋਕਾਂ ਨੂੰ ਇਹ ਡਰ ਲੱਗ ਰਿਹਾ ਇਸ ਵੇਲੇ ਕਿ ਜਿਹੜਾ ਸੋਸ਼ਲ ਸਿਕਿਉਰਿਟੀ ਪੇਮੈਂਟਸ ਆ ਉਹ ਡਿਲੇ ਹੋ ਸਕਦੀਆਂ, ਲੇਟ ਹੋ ਸਕਦੀਆਂ, ਕਿਉਂਕਿ ਲੀਡਰਸ਼ਿਪ ਚੇਂਜ ਹੋ ਗਈ ਆ। ਪਹਿਲੇ ਨੇ ਇਹ ਆਪਾਂ ਵਿਸਥਾਰ 'ਚ ਗੱਲ ਕਰਦੇ ਹਾਂ ਕਿ ਜਿਹੜੇ ਇਹ ਕਿੰਗ ਸੀ, ਇਹਨਾਂ ਨੇ ਕਿਉਂ ਨਾ ਕੀਤੀ ਜਾਂ ਅਸਲ ਦੇ ਵਿੱਚ ਰੌਲਾ ਕੀ ਆ। ਵਾਈਟ ਹਾਊਸ ਇਸ ਗੱਲ ਨੂੰ ਡਿਫੈਂਡ ਕਰ ਰਿਹਾ। ਵਾਈਟ ਹਾਊਸ ਨੇ ਇਹ ਕਿਹਾ ਆ ਕਿ ਸਾਡਾ ਗੋਲ ਅਸਲ ਦੇ ਵਿੱਚ ਜਿਹੜੇ ਫਰਾਡ ਹੋ ਰਿਹਾ ਜਾਂ ਮਨੀ ਵੇਸਟ ਹੋ ਰਹੀ ਆ ਉਹਨੂੰ ਲੱਭਣਾ ਆ, ਨਾ ਕਿ ਅਸੀਂ ਕਿਸੇ ਸੀਨੀਅਰ ਨੂੰ ਨੁਕਸਾਨ ਪਹੁੰਚਾਉਣਾ ਚਾਹੁੰਦੇ ਹਾਂ ਵੀ ਉਹਨਾਂ ਦੀ ਜਿਹੜੀ ਸੋਸ਼ਲ ਸਿਕਿਉਰਿਟੀ ਆ ਡਿਲੇ ਹੋਵੇ, ਉਹ ਲੇਟ ਹੋਵੇ। ਸਰਕਾਰ ਦੇ ਜਿਹੜੇ ਆਫੀਸਰਸ ਨੇ, ਟੌਪ ਅਫੀਸ਼ੀਅਲ, ਵੱਖ-ਵੱਖ ਸਰਕਾਰੀ ਅਹੁਦਿਆਂ ਦੇ ਉੱਤੇ, ਵੱਖ-ਵੱਖ ਸਰਕਾਰੀ ਡਿਪਾਰਟਮੈਂਟਸ ਦੇ ਵਿੱਚ, ਉਹ ਲਗਭਗ ਇਸੇ ਗੱਲ ਕਰਕੇ ਆਪਣੀਆਂ ਨੌਕਰੀਆਂ ਛੱਡ ਗਏ ਆ ਕਿ ਜਿਹੜੀ ਸੈਂਸਿਟਿਵ ਇਨਫੋਰਮੇਸ਼ਨ ਆ ਉਹ ਰਿਸਕ ਦੇ ਉੱਤੇ ਆ। ਸੋਸ਼ਲ ਸਿਕਿਉਰਿਟੀ ਦੇ ਵਿੱਚ ਬਹੁਤ ਸਾਰੀਆਂ ਡਿਟੇਲਸ ਹੁੰਦੀਆਂ, ਪ੍ਰਾਈਵੇਟ ਡਿਟੇਲਸ ਨੇ, ਜਿਵੇਂ ਕਿੰਨੀ ਕਮਾਈ ਆ, ਬੈਂਕ ਅਕਾਊਂਟ ਕਿੰਨੇ ਆ ਜਾਂ ਮੈਡੀਕਲ ਰੈਕੋਰਡ ਕੀ ਆ। ਇਹ ਸਾਰਿਆਂ ਦੇ ਬਾਰੇ ਜਿਹੜੀ ਡਾਟਾ ਸਿਕਿਉਰਿਟੀ ਬਾਰੇ ਰਿਸਕ ਇਸ ਵੇਲੇ ਆ, ਕਿਉਂਕਿ ਸਾਰਾ ਕੁਝ ਐਲਨ ਮਸਕ ਦੇ ਕੋਲ ਜਾਂ ਡੋਜ ਦੇ ਕੋਲ ਜਾ ਰਿਹਾ।
ਰਾਸ਼ਟਰਪਤੀ Trump ਦੇ ਡੌਜ ਤੇ ਐਲਨ ਮਸਕ ਇਹ ਕਹਿੰਦੇ ਆ ਵੀ ਘਪਲੇ ਬਹੁਤ ਹੋ ਰਹੇ ਆ, ਅਸਲ ਦੇ ਵਿੱਚ ਗੜਬੜ ਆ ਸਾਰੇ ਸਿਸਟਮ ਦੇ ਵਿੱਚ, ਉਹ ਅਸੀਂ ਠੀਕ ਕਰਨੀ ਆ। ਬਹੁਤ ਸਾਰਾ ਸਰਕਾਰ ਦਾ ਪੈਸਾ ਇਦਾਂ ਹੀ ਜਾਈ ਜਾਂਦਾ। ਹੁਣ ਉਹ ਠੀਕ ਕਰਨ ਦੇ ਲਈ ਉਹਨਾਂ ਕੋਲੇ ਅੰਕੜੇ ਚਾਹੀਦੇ ਆ, ਉਹਨਾਂ ਕੋਲੇ ਐਕਸੈਸ ਚਾਹੀਦੀ ਆ, ਉਹ ਕੰਪਿਊਟਰ ਦੀ ਉਹਨਾਂ ਕੋਲੇ ਪਾਸਵਰਡ ਚਾਹੀਦੇ ਤਾਂ ਕਿ ਉਹਨਾਂ ਨੂੰ ਸਾਰਾ ਕੁਝ ਉਹਨਾਂ ਦੇ ਹੱਥ 'ਚ ਆ ਸਕੇ, ਫਿਰ ਹੀ ਉਹ ਕਰ ਸਕਦੇ ਆ। ਹੁਣ ਇਹ ਕਿਸੇ ਇੱਕ ਬੰਦੇ ਦੇ ਹੱਥ 'ਚ ਦੇਣਾ ਕਿਤੇ ਨਾ ਕਿਤੇ ਰਿਸਕੀ ਆ, ਜਾਂ ਲੋਕਾਂ ਨੂੰ ਲੱਗ ਰਿਹਾ ਵੀ ਇੱਦਾਂ, ਕਿਉਂਕਿ ਪਹਿਲਾਂ ਕਦੇ ਹੋਇਆ ਨਹੀਂ। ਹਰ ਇੱਕ ਡਿਪਾਰਟਮੈਂਟ ਆ, ਸੋਸ਼ਲ ਸਿਕਿਉਰਿਟੀ ਦਾ ਇੱਕ ਡਿਪਾਰਟਮੈਂਟ ਆ, ਉਹਦੇ ਮੁਖੀ ਦੇ ਕੋਲ ਇਹਦਾ ਜਿਹੜਾ ਪਾਸਵਰਡ ਆ ਜਾਂ ਇਹਦਾ ਡਾਟਾ ਆ। ਇਸੇ ਤਰ੍ਹਾਂ ਹੀ ਆ ਰਿਹਾ I R S ਬਾਰੇ ਆਪਾਂ ਥੋੜ੍ਹੇ ਦਿਨ ਪਹਿਲਾਂ ਗੱਲ ਕੀਤੀ ਸੀ। ਐਲਨ ਮਸਕ ਨੂੰ ਸਾਰਿਆਂ ਦੀ ਐਕਸੈਸ ਚਾਹੀਦੀ ਆ। ਇਹ ਇਸ ਕਰਕੇ ਚਾਹੀਦੀ ਹੈ ਕਿਉਂਕਿ ਜੇ ਉਹਨਾਂ ਕੋਲ ਐਕਸੈਸ ਨਹੀਂ ਹੈ ਤੇ ਉਹ ਫਿਰ ਸੁਧਾਰ ਕਿੱਦਾਂ ਕਰ ਸਕਦੇ ਆ? ਐਲਨ ਮਸਕ ਨੇ ਕਲੇਮ ਕੀਤਾ ਵੀ ਫਰਾਡ ਹੋ ਰਿਹਾ ਸੋਸ਼ਲ ਸਿਕਿਉਰਿਟੀ ਦੇ ਵਿੱਚ, ਹਾਲਾਂਕਿ ਸਬੂਤ ਉਹਨਾਂ ਨੇ ਕੋਈ ਨਹੀਂ ਦਿੱਤਾ। ਪਰ ਹੁਣ ਇਸ ਗੱਲ ਦੀ ਚਿੰਤਾ ਇਹ ਆ ਕਿ ਪ੍ਰਾਈਵੇਸੀ ਦੇ ਬਾਰੇ ਚਿੰਤਾ ਆ। ਜਿਹੜੇ ਮਾਹਰ ਉਹ ਇਹ ਕਹਿੰਦੇ ਆ ਕਿ ਜੇ ਮਸਕ ਦੀ ਟੀਮ ਨੂੰ ਸੋਸ਼ਲ ਸਿਕਿਉਰਿਟੀ ਰੈਕੋਰਡ ਦੀ ਐਕਸੈਸ ਦੇ ਦਿੱਤੀ, ਇਹਦੇ ਨਾਲ ਸੋਸ਼ਲ ਜਿਹੜਾ ਸੀਰੀਅਸ ਸਿਕਿਉਰਿਟੀ ਰਿਸਕ ਹੋ ਸਕਦਾ। ਐਲਨ ਮਸਕ ਨੇ ਕਿਹਾ ਕਿ ਉਹਨਾਂ ਨੇ ਜਿਹੜਾ ਦਾਅਵਾ ਕੀਤਾ, ਜੇ ਵੀ ਬਹੁਤ ਮਹੱਤਵਪੂਰਨ ਗੱਲ ਆ, ਕਿ ਮੈਂ ਜਿਹੜਾ ਉਹਨਾਂ ਨੇ ਸ਼ਬਦ ਵਰਤਿਆ ਕਿ the biggest fraud in history, ਕਿ ਅਮਰੀਕਾ ਦੇ ਇਤਿਹਾਸ ਵਿੱਚ ਸਭ ਤੋਂ ਵੱਡਾ ਘਪਲਾ ਮੈਂ ਖੋਲ੍ਹ ਕੇ ਤੁਹਾਡੇ ਸਾਹਮਣੇ ਰੱਖ ਦਿੱਤਾ ਸੋਸ਼ਲ ਸਿਕਿਉਰਿਟੀ ਨਾਲ ਸੰਬੰਧਿਤ ਵੀ ਹੋ ਰਿਹਾ ਹੈ, ਹੁਣ ਇਹਨੂੰ ਫਿਕਸ ਕਰਨਾ ਸੀ। ਹੋ ਕੀ ਰਿਹਾ ਉਹਨਾਂ ਦੇ ਕਹਿਣ ਅਨੁਸਾਰ, ਹਾਲਾਂਕਿ ਇਹਦਾ ਸਬੂਤ ਕੋਈ ਨਹੀਂ ਦਿੱਤਾ ਉਹਨਾਂ ਨੇ। ਜੋ ਸੋਸ਼ਲ ਸਿਕਿਉਰਿਟੀ ਡਾਟਾਬੇਸ ਦਾ ਇਸ਼ੂ ਆ, ਤਾਂ ਉਹ ਕਹਿੰਦੇ ਵੀ ਵੀਹ ਮਿਲੀਅਨ ਲੋਕ ਨੇ ਇੱਥੇ ਸੋਸ਼ਲ ਸਿਕਿਉਰਿਟੀ ਜਿਹਨਾਂ ਨੂੰ ਦਿੱਤੀ ਜਾ ਰਹੀ ਆ, ਜਿਨ੍ਹਾਂ ਦੀ ਉਮਰ ਸੌ ਸਾਲ ਤੋਂ ਉੱਤੇ ਆ। ਮਤਲਬ ਸਰਕਾਰੀ ਕਾਗਜ਼ਾਂ ਦੇ ਵਿੱਚ ਸੌ ਸਾਲ ਤੋਂ ਉੱਤੇ ਵੀਹ ਮਿਲੀਅਨ ਲੋਕ ਨੇ ਜਿਹੜੇ ਸੋਸ਼ਲ ਸਿਕਿਉਰਿਟੀ ਲੈ ਰਹੇ ਆ। ਜਦੋਂ ਹੁਣ ਅਮਰੀਕਾ ਦੇ ਅੰਕੜੇ ਦੇਖੋ ਵੀ ਅਮਰੀਕਾ 'ਚ ਸੌ ਸਾਲ ਤੋਂ ਉੱਤੇ ਬੰਦੇ ਕਿੰਨੇ ਆ, ਤਾਂ ਉਹ ਅਠਾਸੀ ਕੁ ਹਜ਼ਾਰ ਦੱਸਦੇ ਆ, ਮਤਲਬ ਪਚਾਸੀ ਅਠਾਸੀ ਹਜ਼ਾਰ ਦੇ ਕਰੀਬ। ਮਤਲਬ ਸਾਰੇ ਅਮਰੀਕਾ ਦੇ ਵਿੱਚ ਬੰਦੇ ਅਠਾਸੀ ਹਜ਼ਾਰ ਆ ਸੌ ਸਾਲ ਤੋਂ ਉੱਤੇ ਉਮਰ ਵਾਲੇ, ਤੇ ਸੋਸ਼ਲ ਸਿਕਿਉਰਿਟੀ ਵੀਹ ਮਿਲੀਅਨ ਨੂੰ ਜਾ ਰਹੀ ਆ, ਬਾਕੀ ਕਿੱਥੇ ਜਾ ਰਹੀ ਆ ਹੁਣ? ਇਹ ਐਲਨ ਮਸਕ ਨੇ ਕਿਹਾ ਵੀ ਮੈਂ ਇਹ ਫਿਕਸ ਕਰਨੀ ਆ। ਦੂਜਾ ਉਹਨਾਂ ਨੇ ਇੱਕ ਚਾਰਟ ਵੀ ਸ਼ੇਅਰ ਕੀਤਾ ਹੈ ਜਿਹਦੇ ਵਿੱਚ ਇਹ ਦੇਖਿਆ ਆ ਕਿ ਲੋਕ ਜਿਹੜੇ ਆ ਉਹ ਜੀਂਦੇ ਨਹੀਂ ਹੋਣੇ ਚਾਹੀਦੇ ਅੱਜ, ਪਰ ਕਾਗਜ਼ਾਂ 'ਚ ਜੀਂਦੇ ਆ। ਇਹਦਾ ਮਤਲਬ ਇਹ ਬਹੁਤ ਇੱਕ ਸੀਰੀਅਸ ਗੱਲ ਆ। ਉਹਨਾਂ ਨੇ ਇਹ ਕਿਹਾ ਵੀ ਅਮਰੀਕਾ ਦੇ ਵਿੱਚ ਭੂਤਾਂ ਨੂੰ ਸੋਸ਼ਲ ਸਿਕਿਉਰਿਟੀ ਜਾ ਰਹੀ ਹੈ, ਇਹ ਸ਼ਬਦ ਵਰਤਿਆ ਉਹਨਾਂ ਨੇ। ਹੁਣ ਨੰਬਰ ਬਹੁਤ ਫਰਕ ਆ। ਐਲਨ ਮਸਕ ਨੇ ਜਿਹੜਾ ਪੁਆਇੰਟ ਆਊਟ ਕੀਤਾ ਆ ਕਿ ਸੋਸ਼ਲ ਸਿਕਿਉਰਿਟੀ ਨੰਬਰ ਜਿਹੜੇ ਦਿੱਤੇ ਗਏ ਐਕਚੁਅਲ ਨੰਬਰ ਨਾਲੋਂ ਫਰਕ ਬਹੁਤ ਆ। ਪਹਿਲਾਂ ਵੀ ਸੋਸ਼ਲ ਸਿਕਿਉਰਿਟੀ ਐਡਮਿਨਿਸਟ੍ਰੇਸ਼ਨ ਦੇ ਧਿਆਨ ਦੇ ਵਿੱਚ ਇਹ ਇਸ਼ੂ ਆਇਆ ਸੀ, ਜਿਹਦੇ ਨਾਲ ਜਿਹੜਾ ਇਹਦਾ ਵੀਹ ਸੌ ਤੇਈ ਦੇ ਵਿੱਚ ਆਡਿਟ ਹੋਇਆ ਸੀ। ਹੁਣ ਆਡਿਟ ਦੇ ਰਿਜ਼ਲਟ ਜਿਹੜੇ ਉਹਦੇ ਵਿੱਚੋਂ ਇਹ ਪਤਾ ਲੱਗਿਆ ਸੀ ਕਿ ਅਠਾਰਾਂ ਪੁਆਇੰਟ ਨੌ ਮਿਲੀਅਨ ਲੋਕ ਜਿਹੜੇ ਲਿਸਟ ਕੀਤੇ ਗਏ ਨੇ ਉਹ ਸੌ ਸਾਲ ਤੋਂ ਉੱਤੇ ਜਾਂ ਇਹ ਤੋਂ ਜ਼ਿਆਦਾ ਨੇ, ਪਰ ਉਹਨਾਂ ਨੂੰ ਡੈੱਡ ਨਹੀਂ ਕਿ ਮਤਲਬ ਕਈ ਲੋਕ ਤਾਂ ਦੋ ਸੌ ਸਾਲ ਤੋਂ ਵੀ ਉੱਤੇ ਦੱਸੇ ਗਏ ਆ ਵੀ ਇਹਦੇ ਅੰਕੜਿਆਂ ਦੇ ਵਿੱਚ ਐਲਨ ਮਸਕ ਨੇ ਅੱਜ ਆਪਣੇ ਐਕਸ ਦੇ ਉੱਤੇ ਜਿਹੜਾ ਅੰਕੜੇ ਪਾਏ ਆ। ਸੋ ਇਹ ਇੱਕ ਵੱਡਾ ਕੰਸਰਨ ਆ ਇੱਥੇ ਕਿ ਇੱਕ ਪਾਸੇ ਸਿਰਫ ਛਿਆਸੀ ਸਤਾਸੀ ਹਜ਼ਾਰ ਬੰਦਾ ਸੌ ਸਾਲ ਤੋਂ ਉੱਤੇ ਸਾਰਾ ਹੈਗਾ ਤੇ ਇੱਥੇ ਮਿਲੀਅਨਸ ਦੇ ਵਿੱਚ ਸੋਸ਼ਲ ਸਿਕਿਉਰਿਟੀ ਦੇ ਵਿੱਚ ਲੋਕ ਜਿਹੜੇ ਆ ਉੱਤੇ ਪਾਏ ਆ। ਸੋ ਇਹ ਇੱਕ ਬਹੁਤ ਵੱਡਾ ਇਸ਼ੂ ਆ। ਉਹ ਕਹਿੰਦੇ ਆ ਵੀ ਸਾਨੂੰ ਇਹਦਾ ਐਕਸੈਸ ਮਿਲੂਗਾ। ਦੋ ਸੌ ਸਾਲ ਵੀ ਕਿ ਦੋ ਸੌ ਵੀਹ ਸਾਲ ਬੰਦਾ ਕਿੱਦਾਂ ਜੀ, ਦੋ ਸੌ ਚਾਲੀ ਸਾਲ ਤੱਕ ਬੰਦਾ ਕਿੱਦਾਂ ਜੀਂਦਾ ਰਹਿ ਸਕਦਾ ਜੀ? ਪਰ ਅਮਰੀਕਾ ਦੇ ਵਿੱਚ ਲੱਖਾਂ ਹੀ ਲੋਕ ਉਹ ਆ ਜਿਹੜੇ ਮਤਲਬ ਡੇਢ ਸੌ ਸਾਲ, ਇੱਕ ਸੌ ਸੱਤਰ ਸਾਲ, ਦੋ ਸੌ ਸਾਲ ਜਾਂ ਹਜ਼ਾਰ ਬੰਦਾ ਤੇ ਦੋ ਸੌ ਚਾਲੀ ਸਾਲ ਦੇ ਨੇੜੇ ਦੱਸਿਆ ਗਿਆ। ਹੁਣ ਇਹ ਹੋ ਤਾਂ ਨਹੀਂ ਸਕਦਾ, ਪਰ ਕਾਗਜ਼ਾਂ 'ਚ ਹੈਗਾ। ਇਹਦਾ ਮਤਲਬ ਕੀ ਆ? ਬੰਦੇ ਮਰ ਗਏ ਆ ਪਰ ਉਹਨਾਂ ਦੀ ਸੋਸ਼ਲ ਸਿਕਿਉਰਿਟੀ ਜਾਈ ਜਾਂਦੀ ਹੈ। ਇਹ ਗੱਲ ਐਲਨ ਮਸਕ ਕਹਿੰਦੇ ਆ, ਪ੍ਰੂਫ ਪਰ ਕੋਈ ਨਹੀਂ। ਹੁਣ ਉਹ ਕਹਿੰਦੇ ਮੈਂ ਇਸ ਚੀਜ਼ ਨੂੰ ਫਿਕਸ ਕਰਨਾ, ਇਸ ਚੀਜ਼ ਨੂੰ ਫਿਕਸ ਕਰਨ ਲਈ ਉਹਨਾਂ ਕੋਲੇ ਸਾਰਾ ਹਿਸਾਬ ਕਿਤਾਬ ਚਾਹੀਦਾ, ਉਹਦਾ ਐਕਸੈਸ ਚਾਹੀਦੀ ਵੀ ਉਹ ਕਾਗਜ਼ ਪੱਤਰ, ਸਾਰੇ ਕਾਗਜ਼ ਪੱਤਰ ਕਾਹਦੇ, ਕੰਪਿਊਟਰ ਯਾਰ ਉਹਨੂੰ ਦੇਖ ਸਕਣ। ਜਿਹੜੇ ਇਹ ਸੋਸ਼ਲ ਸਿਕਿਉਰਿਟੀ ਦੇ ਬੰਦੇ ਨੇ ਉਹ ਰਿਜ਼ਾਈਨ ਕਰ ਗਏ। ਉਹ ਕਹਿੰਦੇ ਵੀ ਮੈਂ ਨਹੀਂ ਇਹ ਦੇ ਸਕਦੀ, ਇੱਕ ਬੰਦੇ ਨੂੰ ਸਾਰੇ ਦਾ ਸਾਰਾ ਕੁਝ ਰਿਸਕ ਦੇ ਉੱਤੇ ਆ ਸਕਦਾ ਹੈ। ਸੋ ਇਹ ਅੱਜ ਇੱਕ ਵੱਡਾ ਮੁੱਦਾ ਜਿਹੜਾ ਡਾਟਾਬੇਸ ਨੂੰ ਲੈ ਕੇ ਚੱਲ ਰਿਹਾ। ਗੂਗਲ ਨੇ ਗੂਗਲ ਮੈਪਸ ਆਪਾਂ ਦੇਖਦੇ ਹਾਂ, ਕਿਤੇ ਕਿਤੇ ਨੂੰ ਜਾਣਾ ਹੋਵੇ ਫੋਨ ਦੇ ਉੱਤੇ ਗੂਗਲ ਮੈਪਸ ਦੇ ਉੱਤੇ ਆਪਾਂ ਐਡਰੈਸ ਪਾ ਲੈਂਦੇ ਹਾਂ, ਉਹ ਥਾਂ ਦਾ ਨਾਂ ਲਿਖਿਆ ਹੁੰਦਾ। ਗੂਗਲ ਕੰਪਨੀ ਇਹ ਨਾਂ ਲਿਖਦੀ ਹੈ ਵੀ ਮੰਨ ਲਓ ਇਹ ਸਰੀ ਆ, ਬਰੈਂਪਟਨ ਆ, ਜਾਂ ਉਹਦਾ ਅਲੱਗ-ਅਲੱਗ ਨਾਂ। ਇੱਦਾਂ ਹੀ ਵੱਡੇ ਨਾਂ ਜਿਨ੍ਹਾਂ ਦੇ ਵਿੱਚ ਗਲਫ ਆਫ ਮੈਕਸੀਕੋ ਆ, ਉਹਦਾ ਨਾਂ ਗਲਫ ਆਫ ਮੈਕਸੀਕੋ ਆ। ਰਾਸ਼ਟਰਪਤੀ Trump ਬਣ ਗਏ ਅਮਰੀਕਾ ਦੇ, ਉਹ ਕਹਿੰਦੇ ਵੀ ਇਹਦਾ ਨਾਂ ਬਦਲ ਕੇ ਆਪਾਂ ਗਲਫ ਆਫ ਮੈਕਸੀਕੋ ਨਹੀਂ ਰੱਖਣਾ, ਇਹਨੂੰ ਮੈਕਸੀਕੋ ਦੀ ਖਾੜੀ ਨਹੀਂ, ਇਹਨੂੰ ਗਲਫ ਆਫ ਅਮਰੀਕਾ ਇਹਦਾ ਨਾਂ ਰੱਖ ਦਿਓ। ਮਤਲਬ ਅਮਰੀਕਾ ਦੀ ਖਾੜੀ, ਜਿਹੜਾ ਸਮੁੰਦਰ ਆ ਬਹੁਤ ਵੱਡਾ ਗਲਫ ਆ ਜਿਹੜੀ। ਹੁਣ ਗੂਗਲ ਜੋ ਸਰਕਾਰ ਨੇ ਕਹਿਣਾ ਗੂਗਲ ਨੇ ਤਾਂ ਉਹੀ ਕਰਨਾ। ਅਮਰੀਕਾ ਦੇ ਵਿੱਚ ਸਰਕਾਰ ਨੇ ਕਿਹਾ ਜੀ ਇਹਦਾ ਨਾਂ ਹੋਊਗਾ ਗਲਫ ਆਫ ਅਮਰੀਕਾ, ਗੂਗਲ ਨੇ ਉਹਦਾ ਨਾਮ ਬਦਲ ਕੇ ਗਲਫ ਆਫ ਮੈਕਸੀਕੋ ਤੋਂ ਆਪਣੇ ਗੂਗਲ ਮੈਪਸ ਦੇ ਵਿੱਚ ਜਾਂ ਆਪਣੇ ਸਾਰੇ ਡਾਟੇ ਦੇ ਵਿੱਚ ਉਹਨੂੰ ਲਿਖਤਾ ਗਲਫ ਆਫ ਅਮਰੀਕਾ। ਹੁਣ ਮੈਕਸੀਕੋ ਇਤਰਾਜ਼ ਕਰ ਰਿਹਾ ਵੀ ਇਹਦਾ ਨਾਂ ਤੁਸੀਂ ਬਦਲਿਆ ਕਿੱਦਾਂ? ਕਿਸੇ ਥਾਂ ਦਾ ਨਾਂ ਬਦਲਣ ਦੇ ਲਈ ਜੇ ਤੇ ਇੱਕ ਦੇਸ਼ ਦੇ ਵਿੱਚ ਕਿਸੇ ਥਾਂ ਦਾ ਨਾਂ ਬਦਲਣਾ, ਉਹਦਾ ਵੀ ਇੱਕ ਸਿਸਟਮ ਆ, ਉਹਦਾ ਇੱਕ ਪ੍ਰੋਸੀਜਰ ਆ, ਉਹਦੇ ਵਿੱਚ ਸੈਨੇਟ ਜਾਂ ਜੋ ਵੀ ਪਾਰਲੀਮੈਂਟ ਉਹਨੂੰ ਪਾਸ ਕਰਦੀ ਆ। ਜੇ ਅੰਤਰਰਾਸ਼ਟਰੀ ਪੱਧਰ ਦੇ ਉੱਤੇ ਕਿਸੇ ਚੀਜ਼ ਦਾ ਨਾਮ ਬਦਲਣਾ ਤਾਂ ਉਹਦੇ 'ਚ ਅੰਤਰਰਾਸ਼ਟਰੀ ਪੱਧਰ ਦੇ ਉੱਤੇ ਮਨਜ਼ੂਰੀ ਲੈਣੀ ਪਊਗੀ। ਹੁਣ ਇਹ ਜਿਹੜਾ ਪਾਣੀ ਹੈ ਇਹਨੂੰ ਕਿਊਬਾ ਵੀ ਸ਼ੇਅਰ ਕਰਦਾ, ਮੈਕਸੀਕੋ ਵੀ ਸ਼ੇਅਰ ਕਰਦੀ ਆ ਕਰਦਾ ਤੇ ਜਿਹੜਾ ਦੇਸ਼ ਇਹ ਅਮਰੀਕਾ ਵੀ ਸ਼ੇਅਰ ਕਰਦਾ। ਸੋ ਇਹਨਾਂ ਦੀ ਮਰਜ਼ੀ ਤੋਂ ਬਿਨਾਂ ਇਹਦਾ ਨਾਂ ਨਹੀਂ ਰੱਖਿਆ ਜਾ ਸਕਦਾ। ਜਿਹੜੇ ਮੈਕਸੀਕੋ ਵਾਲੇ ਆ, ਮੈਕਸੀਕੋ ਦੇ ਪ੍ਰੈਜ਼ੀਡੈਂਟ ਆ, ਉਹਨੇ ਕਿਹਾ ਵੀ ਮੈਂ ਕੇਸ ਕਰੂੰਗੀ ਤੁਹਾਡੇ ਤੇ, ਅਦਾਲਤ 'ਚ ਲੈ ਕੇ ਜਾਊਂਗੀ। ਗੂਗਲ ਨੇ ਕੀਤਾ ਕਿੱਦਾਂ, ਇਹ ਗਲਫ ਆਫ ਅਮਰੀਕਾ ਕਿੱਦਾਂ ਲਿਖਤਾ? ਮਤਲਬ ਇਹਦਾ ਕੋਈ ਕਾਨੂੰਨ ਹੀ ਨਹੀਂ ਹੈ, ਕਿਸੇ ਨੂੰ ਪੁੱਛਣਾ ਹੀ ਨਹੀਂ, ਜਾਂ ਕੋਈ ਅੰਤਰਰਾਸ਼ਟਰੀ ਪੱਧਰ ਦੇ ਉੱਤੇ ਕੋਈ ਫੈਸਲਾ ਹੀ ਨਹੀਂ ਹੋਇਆ, ਕੋਈ ਕਾਗਜ਼ ਪੱਤਰ ਹੀ ਨਹੀਂ ਆਏ, ਸਿੱਧਾ ਹੀ ਫੈਸਲਾ ਕਰਤਾ ਵੀ ਇਹਦਾ ਨਾਮ ਬਦਲੋ ਜੀ, ਰਾਸ਼ਟਰਪਤੀ ਨੇ ਕਹਿ ਦਿੱਤਾ। ਹੁਣ ਗੂਗਲ ਨੇ ਇਹ ਦਲੀਲ ਦਿੱਤੀ ਆ, ਉਹ ਕਹਿੰਦੇ ਅਸੀਂ ਅਮਰੀਕਾ 'ਚ ਬਦਲਿਆ ਇਹ ਨਾਂ। ਜੇ ਤੁਸੀਂ ਅਮਰੀਕਾ ਦੇ ਕੰਪਿਊਟਰ ਦੇ ਉੱਤੇ ਜਾਂ ਫੋਨ ਦੇ ਉੱਤੇ ਦੇਖੋਗੇ ਨਕਸ਼ਾ ਤਾਂ ਉੱਥੇ ਗਲਫ ਆਫ ਅਮਰੀਕਾ ਲਿਖਿਆ ਆਊਗਾ। ਜੇ ਤੁਸੀਂ ਇਹਨੂੰ ਬਾਹਰ ਜਾ ਕੇ ਅਮਰੀਕਾ ਤੋਂ ਕਿਤੇ ਦੇਖਦੇ ਹੋ ਤਾਂ ਉੱਥੇ ਗਲਫ ਆਫ ਮੈਕਸੀਕੋ ਲਿਖਿਆ ਆਉਂਦਾ। ਇਹਦਾ ਮਤਲਬ ਇਹ ਆ ਕਿ ਉਹਨਾਂ ਨੇ ਅੰਤਰਰਾਸ਼ਟਰੀ ਕਾਨੂੰਨ ਦੇ ਤਹਿਤ ਇਹਦਾ ਨਾਮ ਬਦਲਿਆ ਨਹੀਂ, ਆਪਣੇ ਦੇਸ਼ ਦੇ ਲਈ ਬਦਲ ਲਿਆ। ਪਰ ਜਿਹੜੇ ਪ੍ਰੈਜ਼ੀਡੈਂਟ ਨੇ ਮੈਕਸੀਕੋ ਦੇ, ਉਹ ਕਹਿੰਦੇ ਆ ਵੀ ਇਹ ਬਹੁਤ ਗਲਤ ਆ, ਇਹਨੂੰ ਗਲਫ ਆਫ ਮੈਕਸੀਕੋ ਹੀ ਕਹਿਣਾ ਚਾਹੀਦਾ। ਇਹਦਾ ਕੋਈ ਮਤਲਬ ਨਹੀਂ ਆ ਕਿ ਅਮਰੀਕਾ ਦੇ ਯੂਜ਼ਰਸ ਦੇ ਲਈ ਇਹ ਹੋਰ ਆ ਤੇ ਮੈਕਸੀਕੋ ਦੇ ਯੂਜ਼ਰਸ ਦੇ ਲਈ ਇਹ ਹੋਰ ਆ। ਵੀ ਜਿੰਨਾ ਚਿਰ ਜਿਹੜੀ ਅਮਰੀਕਾ ਦੇ ਬਾਹਰ ਕੋਈ ਵੀ ਟੈਰੀਟਰੀ ਆ ਜਿਹੜੀ ਮੈਕਸੀਕੋ ਤੇ ਕਿਊਬਾ ਸ਼ੇਅਰ ਕਰ ਰਹੀ ਆ, ਭਾਵੇਂ ਡੋਨਲਡ ਟਰੰਪ ਦੇ ਐਗਜ਼ੀਕਿਊਟਿਵ ਆਰਡਰ ਸੀਗੇ ਇਹ, ਪਰ ਇਹ ਯੂ ਐਸ ਵਾਟਰਸ ਤੇ ਅਪਲਾਈ ਹੋ ਸਕਦਾ ਆ, ਸਾਰਿਆਂ ਦੇ ਉੱਤੇ ਨਹੀਂ। ਗਲਫ ਆਫ ਮੈਕਸੀਕੋ ਜਿਹੜਾ ਲਾ ਸੂਟ ਉਹਨਾਂ ਨੇ ਕਿਹਾ ਆ, ਪ੍ਰੈਜ਼ੀਡੈਂਟ ਜਿਹੜੇ ਕਲੌਡੀਆ ਸ਼ੈਨਬਮ ਆ, ਕਿ ਮੈਕਸੀਕੋ ਅਦਾਲਤ ਦੇ ਵਿੱਚ ਲੈ ਕੇ ਜਾਊਗੀ ਗੂਗਲ ਨੂੰ ਇਸ ਮਾਮਲੇ ਦੇ ਵਿੱਚ। ਇੰਟਰਨੈਸ਼ਨਲ ਲਾ ਦਾ ਇਸ਼ੂ ਆ। ਮੈਕਸੀਕੋ ਇਹ ਕਹਿ ਰਿਹਾ ਆ ਕਿ ਇਹ ਰੀਨੇਮ ਨਹੀਂ ਕੀਤਾ ਜਾ ਸਕਦਾ ਇਸ ਤਰੀਕੇ ਦੇ ਨਾਲ, ਕਿਉਂਕਿ ਉਹਦੀ ਵਾਟਰ ਦੀ ਇੱਕ ਪਰਸੈਂਟੇਜ ਆ ਗਲਫ ਆਫ ਮੈਕਸੀਕੋ ਜਦੋਂ ਕਿਹਾ ਜਾ ਰਿਹਾ, ਔਰ ਇਹ ਚਾਰ ਸੌ ਸਾਲ ਤੋਂ ਨਾਂ ਚੱਲਿਆ ਆ ਰਿਹਾ ਐਸੇ ਤਰੀਕੇ ਦੇ ਨਾਲ। ਜਿਹੜੇ ਨਕਸ਼ਾ ਬਣਾਉਣ ਵਾਲੇ ਨੇ ਉਹਨਾਂ ਨੇ ਵੀ ਚਾਰ ਸੌ ਸਾਲ ਤੋਂ ਇਹੀ ਨਾਂ ਰੱਖਿਆ ਆ। ਹੁਣ ਇਹਦਾ ਪਾਣੀ ਨੋ ਡਾਊਟ ਅਮਰੀਕਾ ਦੇ ਕੋਲ ਕਾਫੀ ਆ, ਪਰ ਅਮਰੀਕਾ ਕੋਲ ਛਿਆਲੀ ਪਰਸੈਂਟ ਪਾਣੀ ਇਹਦਾ ਆ। ਮਤਲਬ ਅਮਰੀਕਾ ਛਿਆਲੀ ਪਰਸੈਂਟ ਹਿੱਸੇ ਨੂੰ ਸ਼ੇਅਰ ਕਰਦਾ, ਮੈਕਸੀਕੋ ਉਣੰਜਾ ਪਰਸੈਂਟ ਨੂੰ, ਤੇ ਬਾਕੀ ਜਿਹੜਾ ਬਚ ਜਾਂਦਾ ਥੋੜ੍ਹਾ ਬਹੁਤਾ ਉਹ ਕਿਊਬਾ ਸ਼ੇਅਰ ਕਰਦਾ। ਇਹ ਐਗਰੀਮੈਂਟ ਹੋਇਆ ਸੀ ਉੱਨੀ ਸੌ ਸੱਤਰ ਦੇ ਵਿੱਚ, ਕਿਉਂਕਿ ਜੇ ਧਰਤੀ ਦੇ ਉੱਤੇ ਲੀਕ ਵਾਹੀ ਹੁੰਦੀ ਜਾਂ ਇੱਥੇ ਸਰਹੱਦ ਹੁੰਦੀ, ਬਾਰਡਰ ਹੁੰਦਾ, ਪਾਣੀ ਦੇ ਵਿੱਚ ਵੀ ਬਾਰਡਰ ਹੁੰਦਾ, ਇੱਥੇ ਤੱਕ ਆਹ ਦੇਸ਼ ਆ, ਇੱਥੇ ਤੱਕ ਆਹ ਦੇਸ਼ ਆ। ਸੋ ਇਸ ਹਿਸਾਬ ਦੇ ਨਾਲ ਉਹ ਕਹਿੰਦੇ ਗਲਤ ਹੋ ਰਿਹਾ, ਇਹਨੂੰ ਗਲਫ ਆਫ ਮੈਕਸੀਕੋ ਹੀ ਰਹਿਣ ਦੇਣਾ ਚਾਹੀਦਾ, ਤੇ ਮੈਕਸੀਕੋ ਗੂਗਲ ਕੰਪਨੀ ਦੇ ਉੱਤੇ ਕੇਸ ਕਰ ਰਿਹਾ। ਅਗਲਾ ਦੋਸਤੋ ਮੌਸਮ ਸੰਬੰਧੀ ਜਾਣਕਾਰੀ। ਸਟਾਰਮ ਸਟਾਰਮ ਨੇ ਬਹੁਤ ਜ਼ਿਆਦਾ ਹਿੱਟ ਕੀਤਾ ਯੂ ਐਸ ਦੇ ਵੱਖ-ਵੱਖ ਥਾਵਾਂ ਦੇ ਉੱਤੇ। ਵਿੰਟਰ ਸਟਾਰਮ ਆਇਆ ਤੇ ਇਹਨੇ ਹੜ੍ਹ ਆਏ ਆ, ਬਰਫ਼ਬਾਰੀ ਹੋਈ ਆ, ਬਹੁਤ ਤੇਜ਼ ਹਵਾਵਾਂ ਕਈ ਸਟੇਟਾਂ ਦੇ ਵਿੱਚ ਚੱਲੀਆਂ। ਕੈਂਟੱਕੀ ਦੇ ਵਿੱਚ ਸਭ ਤੋਂ ਵੱਧ ਅਸਰ ਪਿਆ, ਘੱਟੋ ਘੱਟ ਬਾਰਾਂ ਲੋਕਾਂ ਦੀ ਮੌਤ ਕੈਂਟੱਕੀ ਦੇ ਵਿੱਚ ਹੋਈ ਦੱਸੀ ਜਾ ਰਹੀ ਹੈ, ਤੇ ਬਹੁਤ ਸਾਰੇ ਦੂਜਿਆਂ ਨੂੰ ਹੈਲੀਕਾਪਟਰ ਤੇ ਕਿਸ਼ਤੀਆਂ ਦੇ ਨਾਲ ਰੈਸਕਿਊ ਕੀਤਾ ਗਿਆ। ਲੋਕਾਂ ਨੇ ਵਾਰਨਿੰਗ ਇਗਨੋਰਸ ਕੀਤੀਆਂ। ਬਹੁਤ ਸਾਰੀਆਂ ਮੌਤਾਂ ਇਸ ਕਰਕੇ ਹੋਈਆਂ ਕਿਉਂਕਿ ਜਿੱਧਰ ਹੜ੍ਹ ਆਏ ਆ, ਜਿਹੜਾ ਪ੍ਰਸ਼ਾਸਨ ਨੇ ਕਿਹਾ ਵੀ ਇੱਧਰਲੇ ਪਾਸੇ ਨਾ ਜਾਓ, ਲੋਕਾਂ ਨੇ ਉਹ ਹੜ੍ਹ ਦੇ ਵਿੱਚ ਦੀ ਕਾਰਾਂ ਚਲਾਉਣੀਆਂ ਸ਼ੁਰੂ ਕਰ ਦਿੱਤੀਆਂ ਵੀ ਸ਼ਾਇਦ ਅਸੀਂ ਇਹ ਫਲੱਡ ਵਾਲੇ ਏਰੀਏ ਦੇ ਵਿੱਚੋਂ ਨਿਕਲ ਜਾਂਗੇ। ਉਹ ਬਹੁਤ ਡੇਂਜਰਸ ਸੀ। ਜ਼ਿਆਦਾ ਮੌਤਾਂ ਇਸ ਕਰਕੇ ਹੋਈਆਂ ਦੱਸੀਆਂ ਜਾ ਰਹੀਆਂ ਆ। ਜਿਹੜੀ ਵੈਸਟ ਵਰਜੀਨੀਆ ਤੇ ਦੂਜੀਆਂ ਸਟੇਟਸ ਨੇ ਉਹਨਾਂ ਦੇ ਵਿੱਚ ਵੀ ਹੜ੍ਹ ਆਇਆ। ਕੁਛ ਪਾਰਟ ਜਿਹੜੇ ਵੈਸਟ ਵਰਜੀਨੀਆ ਦੇ, ਫਿਰ ਵਰਜੀਨੀਆ, ਇਸ ਤਰ੍ਹਾਂ ਟੈਨੈਂਸੀ, ਉਹ ਹਾਰਡ ਹਿੱਟ ਹੋਏ ਆ ਇਹਦੇ ਪਾਣੀ ਦੇ ਪੱਧਰ ਉੱਤੇ ਜਾਣ ਦੇ ਨਾਲ। ਜਿਹੜੇ ਬ੍ਰਿਜਸ ਆ, ਪੁਲ ਆ, ਬਹੁਤ ਸਾਰੇ ਰਸਤੇ ਆ ਜਿਹੜੇ ਤਿੰਨ ਸੌ ਚਾਲੀ ਤੋਂ ਜ਼ਿਆਦਾ ਰਸਤੇ ਜਿਹੜੇ ਰੋਡ ਨੇ ਐਕਚੁਅਲੀ ਕੈਂਟਕੀ ਦੇ ਵਿੱਚ ਬੰਦ ਹੋਏ ਆ। ਸੌ ਪੁਲ ਜਿਹੜਾ ਆ ਉਹ ਕੱਲੇ ਪਾਈਕ ਕਾਉਂਟੀ ਦੇ ਵਿੱਚ ਵਹਿ ਗਿਆ ਪਾਣੀ ਦੇ ਨਾਲ ਹੀ, ਪਾਣੀ ਇੰਨਾ ਤੇਜ਼ ਸੀ। ਦੂਜਾ ਇਹ ਦੱਸਦੇ ਆ ਕਿ ਬੜਾ ਆਹ ਜਮਾਅ ਵਾਲਾ ਤਾਪਮਾਨ, ਫਰੀਜ਼ਿੰਗ ਟੈਂਪਰੇਚਰ, ਸਨੋ, ਆਈਸ, ਇਹ ਸਾਰਾ ਕੁਝ ਹੋਰ ਵਧੂਗਾ।
ਸਿਚੁਏਸ਼ਨ ਜਿਹੜੀ ਅੱਜ ਵੀ ਕਾਫੀ ਗੰਭੀਰ ਹੋਊਗੀ। ਔਰ ਦੂਜਾ ਇਹ ਆ ਕਿ ਤੇਰਾਂ ਹਜ਼ਾਰ ਘਰ ਜਿਹੜੇ ਇਕੱਲੇ ਕੈਂਟਕੀ ਦੇ ਵਿੱਚ ਤੇ ਕਈ ਹਜ਼ਾਰਾਂ ਜਿਹੜੇ ਵੈਸਟ ਵਰਜੀਨੀਆ ਦੇ ਵਿੱਚ, ਮੈਰੀਲੈਂਡ ਦੇ ਵਿੱਚ, ਪੈਂਸਿਲਵੇਨੀਆ ਦੇ ਵਿੱਚ, ਉਹਨਾਂ ਦੀ ਜਿਹੜੀ ਬਿਜਲੀ ਆ ਉਹ ਚਲੇ ਗਈ ਤੇ ਬਿਨਾਂ ਬਿਜਲੀ ਤੋਂ ਬੈਠੇ ਆ। ਜਿਹੜੀ ਪ੍ਰੈਜ਼ੀਡੈਂਟ Trump ਨੇ, ਉਹਨਾਂ ਨੇ ਅਪਰੂਵ ਕੀਤੀ ਆ ਡਿਜ਼ਾਸਟਰ ਡੈਕਲਾਰੇਸ਼ਨ ਤੇ ਫੈਡਰਲ ਏਡ ਅਲਾਉ ਕੀਤੀ ਆ ਇਹਦੇ ਲਈ, ਸਰਚ ਤੇ ਰੈਸਕਿਊ ਦੇ ਲਈ। ਜਿਹੜੀਆਂ ਐਮਰਜੈਂਸੀਜ਼ ਆ, ਉਹ ਇਸ ਵੇਲੇ ਡਿਕਲੇਅਰ ਕਈ ਥਾਵਾਂ ਦੇ ਉੱਤੇ ਕੀਤੀਆਂ ਗਈਆਂ। ਅਗਲੀ ਗੱਲਬਾਤ ਦੋਸਤੋ, ਜਿਹੜੇ ਫੂਡ ਵੈਂਡਰਸ ਨੇ ਕਿੰਗ ਕਾਉਂਟੀ ਦੇ ਵਿੱਚ, ਇੱਥੇ ਸਿਆਟਲ ਦੇ ਵਿੱਚ, ਵਾਸ਼ਿੰਗਟਨ ਦੇ ਵਿੱਚ, ਇੱਥੇ ਨੇੜੇ ਤੇੜੇ, ਇਹ ਜਿਹੜੇ ਫੂਡ ਵੈਂਡਰਸ ਨੇ ਇੱਕ ਬਹੁਤ ਵੱਡੀ ਸਮੱਸਿਆ ਬਣ ਰਹੀ ਹੈ। ਜਿਹੜੇ ਗੈਰ ਕਾਨੂੰਨੀ ਤੌਰ ਤੇ ਫੂਡ ਵੈਂਡਰ ਫੂਡ ਵੇਚ ਰਹੇ ਆ ਬਿਨਾਂ ਪਰਮਿਟ ਤੋਂ। ਇੱਕ ਰੈਸਟੋਰੈਂਟ ਨੂੰ ਪਰਮਿਟ ਚਾਹੀਦਾ ਹੁੰਦਾ, ਤੁਸੀਂ ਕੋਈ ਖਾਣਾ ਬਣਾਉਣਾ, ਬਣਾ ਕੇ ਵੇਚਣਾ ਆ, ਉਹਨੂੰ ਪਹਿਲਾਂ ਪਰਮਿਟ ਲੈਣਾ ਪੈਂਦਾ। ਪਰ ਹੁਣ ਇੱਥੇ ਕੀ ਹੋ ਰਿਹਾ ਸਿਆਟਲ 'ਚ ਤੇ ਅਮਰੀਕਾ ਦੇ ਬਾਕੀ ਇਲਾਕਿਆਂ ਦੇ ਵਿੱਚ ਵੀ, ਵੀ ਕੋਈ ਵੀ ਟਰੱਕ ਦੇ ਵਿੱਚ ਆਪਣਾ ਬਣਾ ਕੇ ਸਾਰਾ ਕੁਝ ਲਿਆ ਕੇ ਤੇ ਕਿਤੇ ਵੀ ਵੇਚਣਾ ਸ਼ੁਰੂ ਕਰ ਦਿੰਦਾ। ਜਿਹੜੀ ਆਮ ਤੌਰ ਤੇ ਕਾਮਨ ਲੋਕੇਸ਼ਨਸ ਨੇ ਵੈਂਡਰਸ ਨੇ ਜਿਹੜੇ, ਉਹ ਮਤਲਬ ਜਿਹੜੀਆਂ ਕਨਸਰਟ ਵੈਨਿਊਜ਼ ਨੇ ਉਹਨਾਂ ਦੇ ਆਲੇ ਦੁਆਲੇ, ਸਟੇਡੀਅਮਾਂ ਦੇ ਆਲੇ ਦੁਆਲੇ ਜਾਂ ਜਿਹੜੇ ਲੇਟ ਨਾਈਟ ਏਰੀਆ ਨੇ ਸਿਆਟਲ ਦੇ ਵਿੱਚ, ਉਹਨਾਂ ਦੇ ਆਲੇ ਦੁਆਲੇ ਜਾ ਕੇ ਖੜੇ ਹੋ ਜਾਂਦੇ ਆ। ਪ੍ਰਸ਼ਾਸਨ ਕਹਿ ਰਿਹਾ ਵੀ ਇਹ ਗੱਲ ਬਹੁਤ ਚਿੰਤਾ ਵਾਲੀ ਆ ਕਿ ਜਿਹੜਾ ਫੂਡ ਆ ਇਹਨਾਂ ਵੈਂਡਰਸ ਤੋਂ, ਉਹ ਲੋਕਾਂ ਨੂੰ ਬਿਮਾਰ ਕਰ ਸਕਦਾ ਆ ਇਹ, ਕਿਉਂਕਿ ਇਹਦੀ ਇੰਸਪੈਕਸ਼ਨ ਨਹੀਂ ਹੁੰਦੀ। ਹੁਣ ਕਈ ਵੈਂਡਰ ਉਹ ਉਹਨਾਂ ਦੇ ਕੋਲੇ ਕਮਰਸ਼ੀਅਲ ਕਿਚਨ ਨਹੀਂ ਆ ਜਾਂ ਉਹ ਪ੍ਰੋਪਰ ਹੈਲਥ ਇੰਸਪੈਕਸ਼ਨ ਦੇ ਥਰੂ ਜਾਂਦੇ ਹੀ ਨਹੀਂ ਆ, ਸਿੱਧਾ ਹੀ ਲਿਆ ਕੇ ਲਾ ਲੈਂਦੇ ਆ। ਸੋ ਜਿਹੜਾ ਹੈਲਥ ਡਿਪਾਰਟਮੈਂਟ ਆ, ਉਹਨਾਂ ਨੇ ਚੇਤਾਵਨੀ ਜਾਰੀ ਕੀਤੀ ਹੈ ਕਿ ਇਹਨਾਂ ਲੋਕਾਂ ਤੋਂ ਫੂਡ ਖਰੀਦਣ ਦੇ ਨਾਲ ਜਿਹੜੇ ਹੈਗੇ ਆ ਤੁਹਾਡੇ ਜ਼ਿਆਦਾ ਰਿਸਕੀ ਹੋ ਸਕਦਾ ਆ ਤੇ ਤੁਸੀਂ ਇਹ ਫੂਡ ਨਾ ਖਰੀਦੋ। ਜਿਹੜੀ ਫੂਡ ਟਰੱਕ ਦੀ ਇੰਸਪੈਕਸ਼ਨ ਆ, ਰੈਸਟੋਰੈਂਟ ਵਾਂਗੂ ਹੁੰਦੀ ਹੈ, ਇਹਨਾਂ ਨੂੰ ਹੈਲਥ ਇੰਸਪੈਕਸ਼ਨ ਦੇ ਥਰੂ ਜਾਣਾ ਪੈਂਦਾ ਆ ਤੇ ਵੀ ਇਹ ਦੱਸਣ ਦੇ ਲਈ ਕਿ ਫੂਡ ਜਿਹੜਾ ਇਹ ਸੇਫ ਆ। ਜਿਹੜੀਆਂ ਨਵੀਆਂ ਰਿਕੁਆਇਰਮੈਂਟਸ ਸੇਫਟੀ ਸਾਈਨਸ ਨੇ ਵੀਹ ਸੌ ਪੱਚੀ ਦੇ ਵਿੱਚ, ਇਸ ਸਾਲ ਤੋਂ ਸ਼ੁਰੂ ਤੋਂ ਲੈ ਕੇ, ਤੇ ਜਿਹੜੇ ਫੂਡ ਟਰੱਕ ਨੇ ਜਾਂ ਦੂਜੇ ਵੈਂਡਰਸ ਨੇ, ਉਹਨਾਂ ਨੂੰ ਫੂਡ ਸੇਫਟੀ ਰੇਟਿੰਗ ਸਾਈਨ ਲਾਉਣੇ ਪੈਂਦੇ ਆ। ਸੋ ਇਹ ਕਿਹਾ ਜਾ ਰਿਹਾ ਵੀ ਤੁਸੀਂ ਇਸ ਚੀਜ਼ ਤੋਂ ਬਚ ਕੇ ਰਹੋ। ਕਸਟਮਰ ਜਿਹੜੇ ਇਸ ਗੱਲ ਦੇ ਉੱਤੇ ਸਹਿਮਤ ਹੋਏ ਨੇ ਕਿ ਜਿਹੜੀ ਕਲੀਨਲੀਨੈਸ ਆ ਜਾਂ ਗੁੱਡ ਸੇਫਟੀ ਸਟੈਂਡਰਡਸ ਨੇ, ਹਾਈਜੀਨ ਆ ਜਾਂ ਫੂਡ ਸੇਫਟੀ ਰੇਟਿੰਗ ਆ, ਉਹ ਸਾਰਾ ਕੁਝ ਉੱਥੇ ਹੋਣਾ ਚਾਹੀਦਾ ਆ। ਦੱਸਿਆ ਜਾ ਰਿਹਾ ਕਿ ਸਾਢੇ ਸੱਤ ਸੌ ਦੇ ਕਰੀਬ ਮੋਬਾਈਲ ਫੂਡ ਵੈਂਡਰਸ ਨੇ ਕਿੰਗ ਕਾਉਂਟੀ ਦੇ ਵਿੱਚ ਤੇ ਉਹਨਾਂ ਸਾਰਿਆਂ ਨੂੰ ਫੂਡ ਸੇਫਟੀ ਸਾਈਨ ਲਾਉਣਾ ਪਊਗਾ ਜਦੋਂ ਉਹਨਾਂ ਦੀ ਪੱਚੀ ਦੇ ਵਿੱਚ ਪਹਿਲੀ ਇੰਸਪੈਕਸ਼ਨ ਹੋਈ। ਅਗਲੀ ਦੋਸਤੋ ਇੱਕ ਗੱਲਬਾਤ ਜਿਹੜੀ ਅੱਜ ਖਾਸ ਤੌਰ ਦੇ ਉੱਤੇ ਅਸੀਂ ਤੁਹਾਡੇ ਨਾਲ ਸਾਂਝੀ ਕਰਨੀ ਆ, ਉਹ ਜਿਹੜੇ ਅਮਰੀਕਾ ਦੇ ਵਿੱਚ ਆਂਡਿਆਂ ਦੀਆਂ ਕੀਮਤਾਂ ਸੰਬੰਧੀ ਆ। ਅਮਰੀਕਾ ਦੇ ਵਿੱਚ ਆਂਡਿਆਂ ਦੀਆਂ ਕੀਮਤਾਂ ਕਾਫੀ ਜ਼ਿਆਦਾ ਪਿਛਲੇ ਸਮੇਂ ਦੇ ਵਿੱਚ ਵਧੀਆਂ, ਜਦੋਂ ਕਿ ਉਹਦੇ ਕੰਪੈਰੀਟਿਵਲੀ ਕੈਨੇਡਾ ਦੇ ਵਿੱਚ ਕੀਮਤਾਂ ਜਿਹੜੀਆਂ ਸਟੇਬਲਸ ਨੇ ਸਟੇਬਲ ਨੇ। ਇਹ ਡੇਢ ਸੌ ਪਰਸੈਂਟ ਤੋਂ ਜ਼ਿਆਦਾ ਜਿਹੜੇ ਕੀਮਤਾਂ ਆ ਉਹ ਵਧੀਆਂ ਨੇ, ਇੱਕ ਸੌ ਪੰਜਾਹ ਪਰਸੈਂਟ ਤੋਂ ਜ਼ਿਆਦਾ। ਉਹਦਾ ਕਾਰਨ ਸਿੱਧਾ ਸਿੱਧਾ ਬਰਡ ਫਲੂ ਰਿਹਾ। ਜਦੋਂ ਇਹਦਾ ਕੈਨੇਡਾ ਨਾਲ ਮੁਕਾਬਲਾ ਕਰਕੇ ਦੇਖਦੇ ਹਾਂ ਤੇ ਇਹ ਕੈਨੇਡਾ ਦੇ ਵਿੱਚ, ਜੇ ਅਮਰੀਕਾ ਦੇ ਵਿੱਚ ਕੀਮਤਾਂ ਡੇਢ ਸੌ ਪਰਸੈਂਟ ਵਧੀਆਂ ਤਾਂ ਅਮਰੀਕਾ ਦੇ ਵਿੱਚ ਡੇਢ ਸੌ ਪਰਸੈਂਟ ਵਧੀਆਂ, ਤਾਂ ਕੈਨੇਡਾ ਦੇ ਵਿੱਚ ਸਿਰਫ ਚਾਰ ਪਰਸੈਂਟ ਵਧੀਆਂ। ਉਹਦਾ ਕਾਰਨ ਇਹ ਹੈ ਕਿ ਫਾਰਮ ਬਹੁਤ ਵੱਡੇ ਆ ਤੇ ਪ੍ਰੋਬਲਮਸ ਓਨੀਆਂ ਹੀ ਵੱਡੀਆਂ ਆ। ਅਮਰੀਕਾ ਦੇ ਵਿੱਚ ਜਿਹੜੇ ਐਗ ਫਾਰਮ ਨੇ ਬਹੁਤ ਵੱਡੇ ਨੇ ਤੇ ਕੁਛ ਦੇ ਵਿੱਚ ਤਾਂ ਕਹਿ ਲਓ ਵੀ ਅੱਸੀ ਅੱਸੀ ਲੱਖ ਮੁਰਗੀ ਵੀ ਇੱਕ ਪੋਲਟਰੀ ਫਾਰਮ ਦੇ ਵਿੱਚ ਆ, ਅੱਸੀ ਲੱਖ ਯਾਨੀ ਕਿ ਅੱਠ ਮਿਲੀਅਨ ਮੁਰਗੀਆਂ। ਸੋ ਉਹ ਜਦੋਂ ਫਾਰਮ ਇਕੱਠਾ ਆ ਤੇ ਇੱਕ ਮੁਰਗੀ ਨੂੰ ਜਦੋਂ ਕੋਈ ਬਿਮਾਰੀ ਆ ਕੇ ਫੈਲਦੀ ਆ ਤੇ ਫਿਰ ਸਾਰਿਆਂ ਨੂੰ ਇਕੱਠੀ ਫੈਲ ਜਾਂਦੀ ਆ। ਤੇ ਜਦੋਂ ਇੱਥੇ ਮੌਤ ਵੀ ਹੁੰਦੀ ਆ, ਆ ਦੋ ਕੁ ਸਾਲਾਂ ਦੇ ਵਿੱਚ ਹੀ ਲਗਭਗ ਡੇਢ ਸੌ ਮਿਲੀਅਨ ਦੇ ਕਰੀਬ ਮੁਰਗੀ ਮਾਰਨੀ ਪਈ ਉਹਨਾਂ ਨੂੰ ਜਾਂ ਮਰ ਗਈ। ਤੇ ਹੁਣ ਉਹਦਾ ਅਸਰ ਫਿਰ ਇਹ ਆ, ਕੈਨੇਡਾ ਦੇ ਵਿੱਚ ਕੰਪੈਰੀਟਿਵਲੀ ਜਿਹੜੇ ਇਹ ਪੋਲਟਰੀ ਫਾਰਮ ਨੇ ਛੋਟੇ ਨੇ, ਸੋ ਜੇ ਨੁਕਸਾਨ ਹੁੰਦਾ ਵੀ ਆ ਤਾਂ ਛੋਟੇ ਦੇ ਵਿੱਚ ਹੁੰਦਾ। ਸੋ ਉਹਦੇ ਨਾਲ ਜਿੱਡੀ ਵੱਡੀ ਪ੍ਰੋਬਲਮ ਆ ਓਡਾ ਵੱਡਾ ਜਿਹੜਾ ਉਹਦਾ ਅਸਰ ਵੀ ਪਿਆ ਕਿ ਕੈਨੇਡਾ ਦੇ ਵਿੱਚ ਸਿਰਫ ਚਾਰ ਪਰਸੈਂਟ ਇਹ ਆਂਡਿਆਂ ਦੀ ਕੀਮਤ ਵਿੱਚ ਵਾਧਾ ਹੋਇਆ, ਜਦੋਂ ਕਿ ਅਮਰੀਕਾ ਦੇ ਵਿੱਚ ਇਹ ਡੇਢ ਪਰਸੈਂਟ ਜਿਹੜਾ ਆ ਇਹ ਇੱਥੇ ਵਾਧਾ ਹੋਇਆ ਦੱਸਿਆ ਜਾ ਰਿਹਾ ਆ। ਸੋ ਇਹ ਬਿਮਾਰੀ ਨੂੰ ਰੋਕਣ ਦੇ ਲਈ ਕੈਨੇਡਾ ਦੇ ਵਿੱਚ ਫਾਰਮ ਜਿਹੜੇ ਛੋਟੇ ਨੇ ਉਹ ਕਿਸੇ ਨੇ ਜਾਂ ਜਿਹੜਾ ਕਈ ਫਾਰਮ ਦੇ ਵਿੱਚ ਜਿੱਥੇ ਇੱਕ ਪਾਸੇ ਅੱਸੀ ਲੱਖ ਮੁਰਗੀਆਂ ਨੇ ਅਮਰੀਕਾ ਦੇ ਵਿੱਚ, ਇੱਥੇ ਕਈ ਫਾਰਮਾਂ ਦੇ ਵਿੱਚ ਤੇ ਸਿਰਫ ਪੱਚੀ ਕੁ ਹਜ਼ਾਰ ਮੁਰਗੀ ਹੁੰਦੀ ਆ। ਸੋ ਬਰਡ ਫਲੂ ਸਪਰੈਡ ਨਹੀਂ ਹੁੰਦਾ ਹੈਗਾ। ਤਾਂ ਇੱਥੇ ਵੀ ਆ ਜਿਹੜੇ ਫੈਮਿਲੀ ਓਨਡ ਫਾਰਮਸ ਨੇ ਇੱਥੇ ਉਹ ਸੇਫ ਨੇ। ਬਹੁਤੇ ਕੈਨੇਡੀਅਨ ਜਿਹੜੇ ਐਗ ਫਾਰਮ ਨੇ ਉਹ ਫੈਮਿਲੀ ਪਰਿਵਾਰਾਂ ਦੁਆਰਾ ਚਲਾਏ ਜਾਂਦੇ ਆ ਤੇ ਉਹ ਕੰਟਰੀ ਦੇ ਵਿੱਚ ਲਗਭਗ ਐਸੇ ਤਰੀਕੇ ਦੇ ਨਾਲ ਫੈਲੇ ਨੇ, ਮਤਲਬ ਵੱਖ-ਵੱਖ ਥਾਵਾਂ ਦੇ ਉੱਤੇ ਨੇ, ਇੱਕ ਖਾਸ ਸਟੇਟ ਜਾਂ ਇੱਕ ਥਾਂ ਦੇ ਵਿੱਚ ਨਹੀਂ ਆ। ਉਹਦੇ ਨਾਲ ਜਿਹੜੀਆਂ ਵੱਡੀਆਂ ਆਊਟਬ੍ਰੇਕਸ ਨੇ ਉਹਦਾ ਰਿਸਕ ਜਿਹੜਾ ਉਹ ਘੱਟ ਜਾਂਦਾ ਆ। ਜਿਹੜੇ ਫਾਰਮਰਸ ਨੇ ਕੈਨੇਡਾ ਦੇ ਵਿੱਚ ਉਹ ਇੱਕ ਦੂਜੇ ਦੀ ਹੈਲਪ ਵੀ ਕਰਦੇ ਆ। ਜੇ ਇੱਕ ਪ੍ਰੋਵਿੰਸ ਦੇ ਵਿੱਚ ਆਂਡੇ ਜਿਹੜੇ ਘੱਟ ਨੇ ਤੇ ਦੂਜੇ ਪ੍ਰੋਵਿੰਸ ਜਿਹੜੇ ਆ ਉਹ ਆਪਣਾ ਸ਼ੇਅਰ ਉਹਦੇ ਵਿੱਚ ਪਾਉਂਦੇ ਆ ਤੇ ਉਹਦੇ ਨਾਲ ਹੁੰਦਾ ਕੀ ਆ, ਉਹ ਸਟੈਪ ਇਨ ਕਰ ਲੈਂਦੇ ਆ, ਪ੍ਰਾਈਸ ਜਿਹੜੇ ਆ ਬਰਾਬਰ ਜੇ ਰਹਿ ਜਾਂਦੇ ਆ। ਅਮਰੀਕਾ ਦੇ ਵਿੱਚ ਇਸ ਤਰ੍ਹਾਂ ਦੀ ਗੱਲ ਨਹੀਂ ਹੈ। ਅਮਰੀਕਾ ਦੇ ਵਿੱਚ ਜਿਹੜੇ ਫਾਰਮਸ ਨੇ ਉਹ ਕੰਪੀਟੀਟਿਵ ਬਹੁਤ ਨੇ। ਕੈਨੇਡਾ ਦੇ ਵਾਂਗੂ ਅਮਰੀਕਾ ਦੇ ਵਿੱਚ ਐਗ ਫਾਰਮ ਇੱਕ ਦੂਜੇ ਦੇ ਨਾਲ ਬਹੁਤ ਜ਼ਬਰਦਸਤ ਮੁਕਾਬਲਾ ਕਰਦੇ, ਅਗਰੈਸਿਵਲੀ ਕੰਪੀਟ ਕਰਦੇ ਆ ਇੱਕ ਦੂਜੇ ਦੇ ਨਾਲ, ਤੇ ਉੱਥੇ ਫਿਰ ਆਊਟਬ੍ਰੇਕ ਨੂੰ ਰੋਕਣਾ ਵੀ ਜਿਹੜਾ ਬਹੁਤ ਔਖਾ ਹੋ ਜਾਂਦਾ ਆ। ਜਿਹੜੇ ਕੈਨੇਡਾ ਦੇ ਵਿੱਚ ਜਿੰਨੇ ਕੁ ਕੇਸਿਸ ਇਹਦੇ ਆਏ ਆ ਉਹਨਾਂ ਦੇ ਵਿੱਚ ਬਹੁਤੇ ਇਹਨਾਂ ਦੇ ਸੂਬੇ ਇੱਥੇ ਦੇ ਬ੍ਰਿਟਿਸ਼ ਕੋਲੰਬੀਆ ਦੇ ਵਿੱਚ ਆਏ ਆ। ਸੋ ਬਾਇਓ ਸਿਕਿਉਰਿਟੀ ਇੱਕ ਬਹੁਤ ਮਹੱਤਵਪੂਰਨ ਗੱਲਬਾਤ ਕਹੀ ਜਾ ਰਹੀ ਆ ਅਮਰੀਕਾ ਦੇ ਵਿੱਚ, ਜਿੱਥੇ ਜਿਹੜੇ ਵੈਟਨੇਰੀਅਨ ਨੇ, ਜਿਹੜੇ ਇਹਨਾਂ ਪਸ਼ੂਆਂ ਦੇ ਡਾਕਟਰ ਨੇ, ਉਹਨਾਂ ਦੇ ਵਿੱਚ ਵੀ ਐਂਟੀਬਾਡੀਜ਼ ਮਿਲੀਆਂ, ਜਿਹਦੇ ਨਾਲ ਕਿਤੇ ਨਾ ਕਿਤੇ ਇਹ ਲੱਗਦਾ ਕਿ ਮਾਮਲਾ ਜਿਹੜਾ ਇਹ ਕਾਫੀ ਜ਼ਿਆਦਾ ਵੱਡਾ ਆ ਤੇ ਇਹ ਜਿਸ ਕਿਸਮ ਦਾ ਜਿਹੜੇ ਉੱਥੇ ਆਊਟਬ੍ਰੇਕ ਹੋ ਰਹੀ ਆ, ਉਹ ਬੜੀ ਸਾਇਲੈਂਟ ਵੀ ਆ, ਮਤਲਬ ਉਹਦਾ ਪਤਾ ਵੀ ਨਹੀਂ ਲੱਗ ਰਿਹਾ ਕਿ ਕਿੰਨੀ ਕੁ ਹੋ ਗਈ ਹੈ, ਕਿਉਂਕਿ ਜੇ ਵੈਟਨੇਰੀਅਨ ਦੇ ਬਲੱਡ ਦੇ ਵਿੱਚ ਐਂਟੀਬਾਡੀਜ਼ ਮਿਲੀਆਂ ਤੇ ਤਾਂ ਬੜਾ ਸਿੱਧਾ ਹਿਸਾਬ ਆ ਕਿ ਉਹਨਾਂ ਨੂੰ ਕਿਤੇ ਨਾ ਕਿਤੇ ਬਿਮਾਰੀ ਹੋਈ ਆ, ਤੇ ਜੇ ਹੋਈ ਆ ਪਰ ਉਹਨਾਂ ਦਾ ਜਾਂ ਤਾਂ ਟੈਸਟ ਨਹੀਂ ਹੋਇਆ ਜਾਂ ਉਹਨਾਂ ਨੂੰ ਪਤਾ ਨਹੀਂ ਲੱਗੀ, ਪਰ ਇਹ ਵੀ ਇੱਕ ਵੱਡੀ ਸਮੱਸਿਆ ਉੱਥੇ ਦੱਸੀ ਜਾ ਰਹੀ ਹੈ। ਦੋਸਤੋ, ਇਹਦੇ ਨਾਲ ਹੀ ਅੱਜ ਦਾ ਪ੍ਰੋਗਰਾਮ ਇੱਥੇ ਸਮਾਪਤ ਕਰਦੇ ਹਾਂ ਤੇ ਕੱਲ੍ਹ ਫਿਰ ਹਾਜ਼ਰ ਹੋਵਾਂਗੇ ਕੁਝ ਨਵੀਆਂ ਗੱਲਾਂ ਬਾਤਾਂ ਨਾਲ।